ਪਿੰਡ ਤੂਤ ਵਿਖੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਨਵੀਂ ਇਕਾਈ ਦਾ ਹੋਇਆ ਗਠਨ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਤੂਤ ਵਿਖੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਨਵੀਂ ਇਕਾਈ ਦਾ ਗਠਨ ਹੋਇਆ, ਜਿਸ ਵਿੱਚ ਸੱਤ ਮੈਂਬਰੀ ਕਮੇਟੀ ਆਗੂਆਂ ਵੱਲੋਂ ਗਠਿਤ ਕੀਤੀ ਗਈ ਹੈ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਉਚੇਚੇ ਤੌਰ ਤੇ ਇਕਾਈ ਗਠਨ ਕਰਨ ਪਹੁੰਚੇ ਕੋਰ ਕਮੇਟੀ ਪੰਜਾਬ ਦੇ ਮੈਂਬਰ ਚਮਕੌਰ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਲਖਬੀਰ ਸਿੰਘ ਨਿੱਝਰ ਨੇ ਕਿਹਾ ਕਿ ਅੱਜ ਦੀ ਇਸ ਹੋਈ ਮੀਟਿੰਗ ਵਿੱਚ ਹਰਦਿਆਲ ਸਿੰਘ ਨੂੰ ਜਥੇਬੰਦੀ ਵਿੱਚ ਸ਼ਾਮਲ ਕੀਤਾ ਗਿਆ ਹੈ ਅਤੇ ਉਹਨਾਂ ਦੇ ਨਾਲ ਕਈ ਹੋਰ ਵੀ ਸਾਥੀ ਜਥੇਬੰਦੀ ਵਿੱਚ ਵੱਡੇ ਪੱਧਰ ਤੇ ਸ਼ਾਮਲ ਹੋਏ ਹਨ। ਉਹਨਾਂ ਕਿਹਾ ਕਿ ਅੱਜ ਪਿੰਡ ਤੂਤ ਵਿਖੇ ਉਹਨਾਂ ਦੇ ਨਾਲ ਨਾਲ ਨਵੀਂ ਇਕਾਈ ਦਾ ਗਠਨ ਕੀਤਾ ਗਿਆ ਹੈ, ਜੋ ਕਿ ਹਰ ਸਮੇਂ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇਗੀ। ਆਗੂਆਂ ਨੇ ਦੱਸਿਆ ਕਿ ਅੱਜ ਇਸ ਇਕਾਈ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਹਰ ਸੰਘਰਸ਼ ਵਿੱਚ ਉਹਨਾਂ ਦਾ ਵੱਡੇ ਪੱਧਰ ਤੇ ਸਾਥ ਦੇਣਗੇ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੀ ਇਹਨਾਂ ਵਿਅਕਤੀਆਂ ਦੇ ਨਾਲ ਵੱਡੇ ਪੱਧਰ ਤੇ ਖਲੋਤੀ ਰਹੇਗੀ। ਉਹਨਾਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਨੇ ਹਮੇਸ਼ਾ ਹੀ ਕਿਸਾਨਾਂ ਮਜ਼ਦੂਰਾਂ ਦੀ ਭਲਾਈ ਲਈ ਕੰਮ ਕੀਤੇ ਹਨ, ਜਿਸ ਨੂੰ ਵੇਖਦੇ ਹੋਏ ਹਰਦਿਆਲ ਸਿੰਘ ਅਤੇ ਉਹਨਾਂ ਦੇ ਹੋਰ ਸਾਥੀ ਜਥੇਬੰਦੀ ਵਿੱਚ ਸ਼ਾਮਲ ਹੋਏ ਹਨ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਸੁਰਜੀਤ ਸਿੰਘ ਇਕਾਈ ਪ੍ਰਧਾਨ ਅਨੰਦਪੁਰ ਸਾਹਿਬ, ਪ੍ਰੇਮ ਸਿੰਘ ਅਨੰਦਪੁਰ ਮੈਂਬਰ, ਗੁਰਸਾਹਿਬ ਸਿੰਘ ਸੀਤੋ ਇਕਾਈ ਪ੍ਰਧਾਨ ਹਰਦਿਆਲ ਸਿੰਘ ਅਤੇ ਇਸ ਮੌਕੇ ਕਮੇਟੀ ਮੈਂਬਰ ਹਰਦਿਆਲ ਸਿੰਘ ਖਜ਼ਾਨਚੀ, ਬੰਤਾ ਸਿੰਘ, ਪ੍ਰਭਜੀਤ ਸਿੰਘ, ਦਿਲਬਾਗ ਸਿੰਘ, ਜਗੀਰ ਸਿੰਘ, ਬਲਵੰਤ ਸਿੰਘ, ਰਾਜ ਬਲਵੀਰ ਸਿੰਘ, ਚਾਨਣ ਸਿੰਘ, ਸੰਤੋਖ ਸਿੰਘ, ਜਸਬੀਰ ਸਿੰਘ, ਗੁਰਚਰਨ ਸਿੰਘ, ਬਾਬਾ ਗਾਂਧੀ, ਸਤਨਾਮ ਸਿੰਘ, ਅਮਰੀਕ ਸਿੰਘ, ਗੁਰਬਾਜ ਸਿੰਘ, ਸਵਰਨ ਸਿੰਘ, ਬਲਦੇਵ ਸਿੰਘ, ਯੋਰਾ ਸਿੰਘ, ਸੁਰਜੀਤ ਸਿੰਘ, ਮੇਵਾ ਸਿੰਘ, ਕਵਲ ਸਿੰਘ, ਰਣਜੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਦੀਪ ਸਿੰਘ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਸਾਡੇ ਚੈਨਲ ਤੇ ਨਵੀਆਂ ਅਤੇ ਇਲਾਕੇ ਦੀਆਂ ਤਾਜ਼ਾ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦਬਾਓ ਤਾਂ ਜੋ ਤੁਹਾਨੂੰ ਹਰ ਇੱਕ ਖਬਰ ਦੀ ਅਪਡੇਟ ਮਿਲ ਸਕੇ। ਹਾਂਜੀ ਪ੍ਰਧਾਨ ਜੀ, ਅੱਜ ਪਿੰਡ ਤੂਤ ਵਿਖੇ ਜਿਹੜੀ ਇਕਾਈ ਦਾ ਗਠਨ ਕੀਤਾ ਗਿਆ, ਕਿੰਨੇ ਮੈਂਬਰੀ ਕਮੇਟੀ ਬਣੀ ਹੈ ਤੇ ਕਿੰਨੇ ਵਿਅਕਤੀ ਸ਼ਾਮਲ?
ਅੱਜ ਸਰਦਾਰ ਹਰਦਿਆਲ ਸਿੰਘ ਦੀ ਗ੍ਰਹਿ ਵਿਖੇ ਪਿੰਡ ਤੂਤ ਵਿਖੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਨਵੀਂ ਇਕਾਈ ਬਣਾਈ ਗਈ ਹੈ। ਇਹਦੇ ਵਿੱਚ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਗਠਿਤ ਕੀਤੀ ਗਈ ਹੈ ਜੀ।
ਤੇ ਕਿੰਨੇ ਕੁ ਜਿਹੜੇ ਵਿਅਕਤੀ ਨੇ ਜਿਹੜੇ ਹੋਰ ਵੀ ਜਥੇਬੰਦੀਆਂ ਨੂੰ ਛੱਡ ਕੇ ਆਏ ਨੇ ਇੱਥੇ?
ਕੋਈ ਵੀਹ ਕੁ ਪਰਿਵਾਰ ਦੇ ਲਗਭਗ ਅੱਜ ਜਿਹੜੇ ਸ਼ਾਮਲ ਹੋਏ ਨੇ ਨਾਲ ਜੀ।
ਹੋਰ ਕੀ ਅਪੀਲ ਕਰਨਾ ਚਾਹੁੰਦੇ ਜੀ ਕਿਸਾਨਾਂ ਨੂੰ, ਜਿਸ ਤਰੀਕੇ ਨਾਲ ਸੰਘਰਸ਼ ਚੱਲ ਰਿਹਾ ਜੀ?
ਸੰਘਰਸ਼ ਵੇਖੋ ਜੀ, ਜਥੇਬੰਦੀਆਂ ਦੇ ਨਾਲ ਜੁੜਨ ਦਾ ਇਹ ਜਿਹੜਾ ਸਮਾਂ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿਸ- ਸਰਕਾਰਾਂ ਦੇਖੋ ਧੱਕਾ ਕਰ ਰਹੀਆਂ ਨੇ ਕਿਸਾਨੀ ਦੇ ਨਾਲ, ਜਿੱਦਾਂ ਝੋਨੇ ਦੇ ਵਿੱਚ ਕਿੰਨੀ ਮੁਸ਼ਕਲ ਆਈ, ਡੀ ਏ ਪੀ ਖਾਦ ਉਹ ਨਹੀਂ ਮਿਲ ਰਹੀ ਕਿਸੇ ਨੂੰ, ਔਰ ਹੋਰ ਵੀ ਜੋ ਮੁੱਦੇ ਨੇ ਕਿਸਾਨਾਂ ਦੇ, ਸਰਕਾਰਾਂ ਨੇ ਹੱਲ ਕੋਈ ਨਹੀਂ ਕਰਨੇ ਜੀ। ਇਹ ਜਥੇਬੰਦਕ ਹੋਣਗੇ ਤਾਂ ਹੀ ਹੱਲ ਹੋਣਗੇ, ਨਹੀਂ ਤੇ ਮੁਸ਼ਕਲ ਹੈ ਜੀ।
ਹਾਂਜੀ, ਕੀ ਨਾਮ ਪ੍ਰਧਾਨ ਜੀ ਆਪਣਾ?
ਮੈਂ ਜੀ ਚਮਕੌਰ ਸਿੰਘ ਜੈਲਦਾਰ, ਕੋਰ ਕਮੇਟੀ ਮੈਂਬਰ, ਪੰਜਾਬ ਭਾਰਤੀ ਕਿਸਾਨ ਯੂਨੀਅਨ।
ਹਾਂਜੀ, ਇਹ ਅੱਜ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ, ਕੀ ਕਰਨਾ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਸਾਡੇ ਭਰਾ ਹੋਰ ਜਥੇਬੰਦੀਆਂ ਦੇ ਨਾਲੋਂ ਦੁਖੀ ਹੋਏ, ਮੰਨ ਲਓ ਕਿਸੇ ਤਰ੍ਹਾਂ ਇਹਨਾਂ ਨੇ ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਲੜ ਫੜਿਆ ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਰੋਸਾ ਦਿਵਾਉਂਦੇ ਹਾਂ ਵੀ ਅਸੀਂ ਤੁਹਾਡਾ ਜਿਹੜਾ ਭਰੋਸਾ ਵਾ ਉਹ ਕਿਤੇ ਤੋੜਾਂਗੇ ਨਹੀਂ। ਜੀ ਆਇਆਂ ਨੂੰ, ਗਲ ਨਾਲ ਲਾ ਕੇ ਰੱਖਾਂਗੇ, ਦਿਨ ਰਾਤ ਤੁਹਾਡੇ ਲਈ ਖੜ੍ਹੇ ਹਾਂ। ਸੱਚਾਈ ਦੀ ਲੜਾਈ ਜਿਹੜੀ ਉਹ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ। ਕੋਈ ਵੀ ਜਿਹੜੀ ਤੁਹਾਡੇ 'ਤੇ ਬਿਪਤਾ ਪੈਂਦੀ, ਉਹ ਸਮਝੋ ਕਿ ਜਥੇਬੰਦੀ ਦੀ ਹੈ, ਜਥੇਬੰਦੀ ਤੁਹਾਡੇ ਨਾਲ ਖੜ੍ਹੀ ਹੈ।
ਕੀ ਨਾਮ ਪ੍ਰਧਾਨ ਜੀ ਤੁਹਾਡਾ?
ਹਰਦਿਆਲ ਸਿੰਘ ਜੀ।
ਤੇ ਅੱਜ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਜੇ, ਤੇ ਕੀ ਕਹਿਣਾ ਚਾਹੁੰਦੇ ਜੇ?
ਅਸੀਂ ਕਹਿੰਦੇ ਆ ਜੀ ਸਾਰੇ ਕਾਰੋਬਾਰ ਵਧੀਆ ਵਧੀਆ ਚੱਲਣ, ਝੋਨੇ ਝਪਟੇ ਸਾਰਿਆਂ ਦੇ ਵਿਕਣ, ਦਾਣਾ ਪਾਣੀ ਹਰ ਇੱਕ ਦਾ ਚੰਗਾ ਚੱਲੇ ਤੇ ਕਿਸਾਨ ਯੂਨੀਅਨ 'ਚ ਅਸੀਂ ਸ਼ਾਮਲ ਹੋਏ ਹਾਂ। ਸਰਦਾਰ ਫਰਮਾਨ ਦੇ ਥੱਲੇ ਅਸੀਂ ਹੋਏ ਹਾਂ।